ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Ravneet Bittu ਇੱਕ ਵਾਰ ਫੇਰ ਗਰਮ ਹੋ ਗਏ ਨੇ। ਭਾਵੇਂ ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਕਿਸਾਨਾਂ ਉੱਤੇ ਪਲਟਵਾਰ ਕੀਤਾ ਸੀ ਕਿ ਅਸਲੀ ਕਿਸਾਨ ਤਾਂ ਜਿਹੜੇ ਉਹ ਖੇਤਾਂ ਦੇ ਵਿੱਚ ਫਿਰਦੇ ਨੇ, ਨਕਲੀ ਕਿਸਾਨ ਧਰਨੇ ਅਤੇ ਪ੍ਰਦਰਸ਼ਨ ਵਿੱਚ ਜਿਹੜੇ ਨੇ ਉਹ ਬਿਜ਼ੀ ਰਹਿੰਦੇ ਨੇ, ਯਾਨੀ ਕਿ ਜਿਹੜੇ ਕਿਸਾਨ ਨੇ ਜਿਹੜੀ ਉਹਨਾਂ ਨੂੰ ਫੰਡਿੰਗ ਹੋ ਰਹੀ ਹੈ ਜਾਂ ਬੈਕ ਸਟੇਜ ਤੇ ਕੰਮ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਉਹ ਬਾਹਰ ਦੇ ਲੋਕ ਨੇ ਜਿਹੜੇ ਫੰਡਿੰਗ ਪ੍ਰੋਵਾਈਡ ਦਿੰਦੇ ਨੇ ਪੰਜਾਬ ਦੇ ਅਤੇ ਪੂਰੇ ਭਾਰਤ ਦੇ ਕਿਸਾਨਾਂ ਨੂੰ। ਪਿਛਲੇ ਦਿਨਾਂ ਦੇ ਵਿੱਚ kangana Ranaut ਨੇ ਇੱਕ ਬੜਾ ਭੱਦਾ ਬਿਆਨ ਦਿੱਤਾ ਸੀ, ਭੱਦੀ ਸ਼ਬਦਾਵਲੀ ਵਰਤੀ ਸੀ ਕਿਸਾਨਾਂ ਵਾਸਤੇ ਅਤੇ ਜਿਹੜੇ ਪ੍ਰਦਰਸ਼ਨ, ਜਿਹੜੇ ਪ੍ਰੋਟੈਸਟ ਹੋਏ ਨੇ ਮੋਦੀ ਸਰਕਾਰ ਦੇ ਵੇਲੇ। ਉਹਨਾਂ ਨੇ ਕਿਹਾ ਜਿਹੜੇ ਮੋਦੀ ਸਰਕਾਰ ਦੇ ਵੇਲੇ ਪ੍ਰੋਟੈਸਟ ਹੋਏ ਨੇ, ਜਦੋਂ ਕਾਲੇ ਕਾਨੂੰਨ ਪਾਸ ਕੀਤੇ ਸੀ, ਜਦੋਂ ਵਾਪਸ ਲਿਆ ਗਿਆ ਸੀ, ਉਹਨਾਂ ਧਰਨਿਆਂ ਦੇ ਵਿੱਚ ਕਤਲ ਹੋਏ ਨੇ, ਰੇਪ ਹੋਏ ਨੇ, ਫੰਡਿੰਗ ਬਾਹਰ ਤੋਂ ਆਈ ਹੈ। ਇਹ ਗੱਲ ਕੀਤੀ ਸੀ ਪਿਛਲੇ ਦਿਨਾਂ ਦੇ ਵਿੱਚ ਮੁੰਬਈ ਦੇ ਇੱਕ ਨਿੱਜੀ ਚੈਨਲ ਤੇ kangana Ranaut ਨੇ, ਜਦੋਂ ਉਹ ਆਪਣੀ ਫਿਲਮ ਐਮਰਜੈਂਸੀ ਲਈ ਇੰਟਰਵਿਊ ਦੇਣ ਗਈ ਹੋਈ ਸੀ। ਉਸ ਤੋਂ ਬਾਅਦ ਮਾਮਲਾ ਇੰਨਾ ਭਖਿਆ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਹੈ, ਉਹਨਾਂ ਨੇ ਤਾਂ ਇਹ ਕਹਿ ਕੇ ਪੱਲਾ ਝਾੜ ਦਿੱਤਾ ਕਿ ਸਾਡਾ kangana Ranaut ਦੇ ਬਿਆਨ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਜੇ ਭਾਈ ਲੈਣਾ ਦੇਣਾ ਨਹੀਂ ਹੈ, ਤੁਹਾਡੀ ਸਾਂਸਦ ਹੈ, ਹਲਕਾ ਹਿਮਾਚਲ ਮੰਡੀ ਤੋਂ ਬਣੀ ਹੈ, ਉਸ ਨੂੰ ਐਟਲੀਸਟ ਤੁਸੀਂ ਰਾਜਨੀਤੀ ਦੇ ਜਿਹੜੇ ਕਾਨੂੰਨ, ਜਿਹੜੇ ਕਾਇਦੇ ਹੁੰਦੇ ਨੇ, ਉਹ ਤੇ ਪੜ੍ਹਾ ਦੇਣੇ ਚਾਹੀਦੇ ਸੀ ਕਿ ਭੈਣਾ ਇਸ ਤਰ੍ਹਾਂ ਦੀ ਬੇਬਾਕ ਜਿਹੜੀ ਬੋਲੀ ਹੈ ਨਹੀਂ ਬੋਲਣੀ ਚਾਹੀਦੀ, ਕਿਉਂਕਿ ਉਹ ਕਦੇ ਰਾਹੁਲ ਗਾਂਧੀ ਨੂੰ ਨਸ਼ੇੜੀ ਕਹਿ ਦਿੰਦੀ ਹੈ, ਕਦੇ ਉਹ kangana Ranaut ਜਿਹੜੀ ਹੈ ਪੰਜਾਬ ਦੇ ਲੋਕਾਂ ਨੂੰ ਅੱਤਵਾਦੀ ਜਾਂ ਟੈਰਰਿਸਟ ਕਹਿ ਦਿੰਦੀ ਹੈ, ਉਗਰਵਾਦ ਦਿਨ ਬਰ ਦਿਨ ਵੱਧ ਰਿਹਾ ਹੈ। ਇਸ ਤਰ੍ਹਾਂ ਦੀਆਂ ਬਿਆਨਬਾਜ਼ੀਆਂ ਕਰਕੇ kangana Ranaut ਆਖਰ ਕੀ ਚਾਹੁੰਦੀ ਹੈ? ਇਸ ਨੂੰ ਲੈ ਕੇ ਜਦੋਂ ਪਿਛਲੇ ਦਿਨਾਂ ਦੇ ਵਿੱਚ ਬਿਆਨ ਦਿੱਤਾ ਸੀ ਕਿ ਰੇਪ ਹੋਏ ਨੇ, ਮਰਡਰ ਹੋਏ ਨੇ, ਉਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਨੇ ਪੱਲਾ ਝਾੜ ਦਿੱਤਾ। ਪੱਲਾ ਝਾੜਨ ਤੋਂ ਬਾਅਦ ਨਾਲ ਦੀ ਨਾਲ ਉਹਨਾਂ ਨੇ ਤਾੜਨਾ ਵੀ ਲਾਈ, ਇੱਕ ਨਿੱਜੀ ਨੋਟਿਸ ਵੀ ਜਾਰੀ ਕੀਤਾ ਗਿਆ kangana Ranaut ਨੂੰ ਕਿ ਉਹਨਾਂ ਨੂੰ ਆਪਣੀ ਸ਼ਬਦਾਵਲੀ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਹਿਮਾਚਲ ਦੇ ਮੁੱਖ ਮੰਤਰੀ ਸੁਖਵਿੰਦਰ ਕੁਮਾਰ ਸੁੱਖੂ ਨੇ, ਸੁਖਵਿੰਦਰ ਸਿੰਘ ਸੁੱਖੂ ਨੇ ਜਿਹੜੇ, ਉਹਨਾਂ ਨੇ ਵੀ ਇੱਕ ਨਿੱਜੀ ਨੋਟਿਸ ਜਾਰੀ ਕਰ ਦਿੱਤਾ ਸੀ ਕਿ ਤੁਸੀਂ ਆਪਣਾ ਕੰਮ ਕਰੋ। ਲੇਕਿਨ ਹੁਣ ਇੱਕ ਵਾਰ ਫਿਰ ਦੁਬਾਰਾ ਮਾਮਲਾ ਭਖ ਗਿਆ ਹੈ। Ravneet Bittu ਜਿਹੜੇ ਹਮੇਸ਼ਾ ਹੀ ਕਿਸਾਨਾਂ ਦੇ ਖਿਲਾਫ ਬੋਲਦੇ ਰਹਿੰਦੇ ਨੇ, ਉਹ ਫਿਰ ਕਿਸਾਨਾਂ ਦੇ ਹੱਕ ਦੇ ਵਿੱਚ ਖੜ ਗਏ ਨੇ। ਉਹਨਾਂ ਨੇ ਯਾਨੀ ਕਿ Ravneet Bittu ਨੇ ਤਾੜ ਲਾਈ ਹੈ, ਤਾੜਨਾ ਦਿੱਤੀ ਹੈ kangana Ranaut ਨੂੰ। kangana Ranaut ਨੂੰ ਕਿਹਾ ਕਿ ਜੇਕਰ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਗੱਲਾਂ ਤੋਂ, ਇਹਨਾਂ ਹਰਕਤਾਂ ਤੋਂ, ਇਹਨਾਂ ਬਿਆਨਬਾਜ਼ੀਆਂ ਤੋਂ ਬਾਜ਼ ਨਹੀਂ ਆਉਂਦੇ ਤੇ ਤੁਹਾਡੇ ਉੱਤੇ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੀ ਸਖਤ ਕਾਰਵਾਈ ਕੀਤੀ ਜਾਵੇਗੀ। ਹੋ ਸਕਦਾ ਹੈ ਕਿ ਤੁਹਾਨੂੰ ਮੈਂਬਰ ਆਫ ਪਾਰਲੀਮੈਂਟ ਦੀ ਕੁਰਸੀ ਤੋਂ ਵੀ ਮੁਅੱਤਲ ਕੀਤਾ ਜਾਵੇ। ਇਸ ਤਰ੍ਹਾਂ ਦੀ ਬਿਆਨਬਾਜ਼ੀ ਹੁਣ ਦਿੱਤੀ ਹੈ Ravneet Bittu ਨੇ, ਨਹੀਂ ਤਾਂ ਅਕਸਰ Ravneet Bittu ਵੀ ਕਿਸਾਨਾਂ ਦੇ ਖਿਲਾਫ ਬੋਲਦੇ ਰਹਿੰਦੇ ਨੇ। Ravneet Bittu ਨੇ ਕਿਹਾ ਹੈ ਕਿ kangana Ranaut ਨੂੰ ਆਪਣੇ ਹਲਕੇ ਦੇ ਕੰਮਾਂ ਬਾਰੇ ਸੋਚਣਾ ਚਾਹੀਦਾ ਹੈ ਕਿ ਕੰਮ ਕਿਵੇਂ ਕਰਾਉਣੇ ਨੇ, ਕਿਹੜੇ ਕੰਮਾਂ ਦੀ ਲੋੜ ਹੈ। ਉਹਨਾਂ ਨੂੰ ਇਹਨਾਂ ਗੱਲਾਂ ਵੱਲ ਬਿਲਕੁਲ ਧਿਆਨ ਨਹੀਂ ਦੇਣਾ ਚਾਹੀਦਾ। ਕਿਸਾਨ ਕੀ ਕਰ ਰਹੇ ਨੇ, ਕਿਸਾਨ ਧਰਨੇ ਕਿਉਂ ਕਰ ਰਹੇ ਨੇ ਜਾਂ ਉਹਨਾਂ ਨੂੰ ਫੰਡਿੰਗ ਕਿੱਥੋਂ ਹੋ ਰਹੀ ਹੈ, ਮੁਹੱਈਆ ਹੋ ਰਹੀ ਹੈ, ਇਸ ਤਰ੍ਹਾਂ ਦੀਆਂ ਗੱਲਾਂ ਤੋਂ kangana Ranaut ਨੂੰ ਬਾਜ਼ ਆ ਜਾਣਾ ਚਾਹੀਦਾ ਹੈ। ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ kangana Ranaut ਬਾਜ਼ ਨਹੀਂ ਆਉਂਦੀ ਤਾਂ ਵੱਡੀ ਸਖਤ ਕਾਰਵਾਈ ਕੀਤੀ ਜਾਵੇਗੀ kangana Ranaut ਤੇ। ਇਹ ਹੁਣ ਬਿਆਨ ਦੇ ਦਿੱਤਾ ਹੈ ਨਵੇਂ ਬਣੇ ਕੇਂਦਰੀ ਮੰਤਰੀ ਅਤੇ ਰਾਜ ਸਭਾ ਦੇ ਮੈਂਬਰ Ravneet Bittu ਨੇ kangana Ranaut ਦੇ ਵਿਰੁੱਧ। ਧੰਨਵਾਦ।